ਹੁਣ ਮਸਲਾ ਦੱਸਣ ਜਾ ਰਿਹਾ ਨਾ, ਥੋੜਾ ਯੂਨੀਕ ਹੈ। ਇਹਦੇ ਵਿੱਚ ਵਰਦੀ ਪੰਜਾਬ ਪੁਲਿਸ ਦੀ ਨਹੀਂ ਪਾਈ, ਵਰਦੀ ਪਾਈ ਆ ਆਈਪੀਐਸ ਅਫਸਰ ਦੀ।
ਓ।
ਔਰ ਕਿਸੇ ਮੁੱਛਾਂ ਵਾਲੇ ਗੱਭਰੂ ਨੇ ਨਹੀਂ ਪਾਈ ਜੀ, ਇਹ ਪਾਈ ਹੈ ਜੀ ਇੱਕ ਮਹਿਲਾ ਨੇ। ਬਿਲਕੁਲ ਇੱਕ ਮਹਿਲਾ ਆਈਪੀਐਸ ਬਣ ਕੇ ਘੁੰਮ ਰਹੀ ਸੀ ਪੰਜਾਬ ਦੀਆਂ ਸੜਕਾਂ ਦੇ ਉੱਤੇ ਔਰ ਪੰਜਾਬ ਦੇ ਤਰਨਤਾਰਨ ਦੇ ਵਿੱਚ ਜਿਹੜੀ ਹੈ ਇਸ ਮਹਿਲਾ ਦੀ ਗ੍ਰਿਫਤਾਰੀ ਹੋਈ ਹੈ। ਤੁਸੀਂ ਦੇਖ ਸਕਦੇ ਹੋ, ਐਨ ਪੂਰੀ ਵਰਦੀ ਪਾਈ ਹੋਈ ਹੈ ਜੀ, ਪੂਰਾ ਉਹੀ ਹਾਵ ਭਾਵ, ਆਈਪੀਐਸ ਦਾ ਬੈਜ ਲੱਗਾ ਹੋਇਆ ਹੈ ਔਰ ਇਹ ਮਹਿਲਾ ਜਿਹੜੀ ਹੈ ਫਰਜ਼ੀ ਤੌਰ ਦੇ ਉੱਤੇ ਅਫਸਰ ਬਣ ਕੇ ਘੁੰਮ ਰਹੀ ਸੀ ਔਰ ਲੋਕਾਂ ਨੂੰ ਦਾਬੇ ਮਾਰ ਰਹੀ ਸੀ। ਜਿਹੜੇ ਤੱਥ ਸਾਹਮਣੇ ਆਏ ਆ, ਦੱਸਿਆ ਜਾ ਰਿਹਾ ਕਿ ਲੇਟ ਨਾਈਟ ਇਹਦੀ ਗ੍ਰਿਫਤਾਰੀ ਜਿਹੜੀ ਹੈ, ਲੇਟ ਨਾਈਟ ਅਰੈਸਟ ਕੀਤਾ ਪੁਲਿਸ ਨੇ। ਸੋ ਇੱਕ ਮਹਿਲਾ ਅਫਸਰ ਬਣ ਕੇ ਪੂਰਾ ਰੋਬ ਰੱਖਣਾ ਔਰ ਜਿਸ ਤਰੀਕੇ ਦਾ ਕਹਿੰਦੇ ਜੀ ਅ, ਉਹਨਾਂ ਦੀ ਬੋਡੀ ਲੈਂਗੁਏਜ ਸੀਗੀ, ਐਟੀਟਿਊਡ ਸੀ, ਫੁੱਲ ਐਟੀਟਿਊਡ ਪੁਲਿਸ ਵਾਲਾ ਸੀ।
ਮੈਂ ਐਦਾਂ ਵੈਸੇ ਦੇਖਿਆ ਨਹੀਂ ਆ। ਹਾਂ, ਐਦਾਂ ਦੇ ਫੇਕ ਮੁਲਾਜ਼ਮ ਅ, ਬਣ ਕੇ ਆਏ ਹਨਾ, ਅ, ਠੱਗ ਲਏ ਪੈਸੇ ਲੋਕਾਂ ਤੋਂ, ਇਹ ਮੈਂ ਬਹੁਤ ਸੁਣਿਆ ਹੈ ਬਹੁਤ ਵਾਰੀ ਕਿ ਅੱਜ ਕੱਲ ਨਾ ਜਦੋਂ ਵੀ ਆਪਾਂ ਜੋ ਚਾਹੀਏ, ਆਪਾਂ ਕੁਝ ਵੀ ਬਣ ਜਾਓ। ਇਹ ਬਹੁਤ ਖਤਰਨਾਕ ਹੈ ਨਿਖਿਲ ਜੀ। ਇਸ ਮੋੜ ਤੇ ਆਈਪੀਐਸ ਦਾ ਬੈਜ ਲਾ ਕੇ ਦੇਖੋ, ਲੇਡੀ ਪੁਲਿਸ ਦੀ ਵਰਦੀ ਪਾ ਕੇ ਸੜਕਾਂ ਤੇ ਕਿਵੇਂ ਘੁੰਮ ਰਹੀ ਸੀ ਤੇ ਲੋਕਾਂ ਨੂੰ ਠੱਗ ਰਹੀ ਸੀ। I mean, this is so unreal.
ਬਿਲਕੁਲ।